ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਆ ਭਰਾਵੋ, ਠੀਕ ਠਾਕ ਹੋ? ਲਓ ਜੀ, ਆਪਣੇ ਜੋੜੇ ਵੱਡੇ ਜਿਨ੍ਹਾਂ ਦੇ ਬੱਚੇ ਬੁੱਕ ਹੋਏ ਆ ਬਾਈ। ਲਓ ਜੀ, ਕਰੋ ਚੈੱਕ। ਇਹਨਾਂ ਦੇ ਬੱਚੇ ਜਾਣੇ ਆ ਬਾਈ ਦਿੱਲੀ ਔਰ ਅੰਮ੍ਰਿਤਸਰ ਤੇ ਆਪਣਾ ਹੁਸ਼ਿਆਰਪੁਰ, ਤੇ ਦੋ ਵੀਰ ਹੋਰ ਆ, ਉਹਨਾਂ ਦਾ ਨਹੀਂ ਪਤਾ ਸ਼ਹਿਰ ਦਾ। ਪੰਜ ਕੁ ਬੰਦਿਆਂ ਨੇ ਆਪਣੇ ਬੁਕਿੰਗ ਹੋਈ ਵੀ ਹੈ ਬੱਚਿਆਂ ਦੀ ਬਾਈ ਇਹਨਾਂ ਦੀ, ਕਾਲਿਆਂ ਦੀ, ਜੈਡ ਬਲੈਕ ਵਾਲਿਆਂ ਦੀ ਬਾਈ। ਬਾਕੀ ਮੁਖਤਿਆਰ ਵਾਲੇ ਔਰ ਲਾਲ ਚੀਨੇ ਆਪਣੇ, ਕਰੋ ਬਾਈ ਚੈੱਕ। ਇਹਨਾਂ ਦੇ ਬੱਚਿਆਂ ਦੀ ਬੁਕਿੰਗ ਹੋਈ ਵੀ ਹੈ ਬਾਈ। ਆ ਪੁੰਨੂ ਵਾਲਿਆਂ ਨੇ ਵੀ ਧਰੇ ਹੋਏ ਆਂਡੇ। ਉਹ ਬੈਠਾ ਨਰ ਕਾਲਾ ਚੀਨਾ ਖੱਟੀਆਂ ਦਾ ਬਾਈ। ਆ ਕਾਲੀ ਕੋਇਲ, ਉਹਨਾਂ ਦਾ ਬੱਚਾ ਨਿਕਲਿਆ ਹੋਇਆ ਇੱਕ ਆ। ਬਾਕੀ ਮੁਖਤਿਆਰ ਵਾਲੇ ਇੱਧਰ ਫਿਰਦੇ ਰਾਜਨ ਵਾਲੇ ਬਾਈ। ਟੌਪ ਰਿਜ਼ਲਟ ਘੈਂਟ ਆ ਪੂਰੇ, ਸੁਪਰ ਹੀ ਹੈ। ਕਰੋ ਚੈੱਕ ਬਾਈ। ਬਾਕੀ ਸਪੋਰਟ ਕਰਿਆ ਕਰੋ ਮੇਰਾ ਭਰਾ ਹਨਾ, ਜਿਹੜੇ ਵੀਰ ਵੀਡੀਓ ਦੇਂਦੇ ਨਾ, ਜਿਹੜੇ ਨਵੇਂ ਵੀਰ ਦੇਂਦੇ ਆ ਵੀਡੀਓ ਬਾਈ, ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਵੀ ਤੁਹਾਨੂੰ ਦੇਖਣ ਨੂੰ ਜਲਦ ਮਿਲੇ ਤੇ ਆਪਾਂ ਵਧੀਆ ਵਧੀਆ ਜਾਨਵਰਾਂ ਦੀ ਸ਼ੌਂਕ ਕਰਾਉਂਦੇ ਰਹਾਂਗੇ ਬਾਈ। ਤੇ ਦੱਸ ਦਈਏ, ਇਹ ਜੋੜੇ ਬਾਈ ਵੱਡੇ ਆਪਣੇ ਸੇਲ ਨਹੀਂ ਗੇ ਬਾਈ, ਕੋਈ ਫੋਨ ਨਾ ਕਰੇ ਸੇਲ ਵਾਸਤੇ ਇਹਨਾਂ ਨੂੰ। ਇਹਨਾਂ ਦੇ ਬੱਚੇ ਬੁਕਿੰਗ ਹੋਏ ਵੇ ਨਾ, ਠੀਕ ਹੈ ਜੀ। ਤੇ ਬਾਕੀ ਜੋੜੇ ਆਪਣੇ ਬੈਠੇ ਨੂੰ ਨਾ ਵੱਡਿਆਂ ਚੋਂ ਦੋ ਜੋੜੇ ਦੇਣੇ ਆ ਬਾਈ ਨੂੰ, ਉਹ ਵੀ ਦਿੱਲੀ ਤੋਂ ਆ। ਲਓ ਜੀ, ਪਵਨ ਕੁਮਾਰ, ਪਵਨ ਕੁਮਾਰ ਨੂੰ ਦੇਣੇ ਆ ਬਾਈ ਦੋ ਜੋੜੇ ਇਹਨਾਂ ਚੋਂ। ਇਹਦੇ ਚੋਂ ਬੈਠੀ ਆ ਲਾਲ ਚੀਨੀ ਆ ਕਬੂਤਰੀ।